ਪੰਜਾਬ ਦੇ ਚ ਪੰਜਾਬ ਪੁਲਿਸ ਲਗਾਤਾਰ ਨਸ਼ੇ ਨੂੰ ਲੈ ਕੇ ਸਖਤੀ ਦੇ ਵਿੱਚ ਹੈ ਇਸ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਅਲਗ-ਅਲਗ ਤਰ੍ਹਾਂ ਦੇ ਪੇਸ਼ਨ ਚਲਾਏ ਜਾ ਰਹੇ ਨੇ ਸਵੇਰੇ ਦੀ ਕਬੱਡੀ ਖਬਰ ਤੋਂ ਦੁਖਾਨ ਜਾਣ ਜਾ ਰਹੇ ਹਾਂ ਬਟਾਲਾ ਦੀ ਤੇ ਕਿ ਬਟਾਲਾ ਪੁਲਿਸ ਵੱਲੋਂ ਅੱਜ ਕਾਸੋ ਆਪਰੇਸ਼ਨ ਦੇ ਤਹਿਤ ਗਾਂਧੀ ਕੈਂਪ ਬਟਾਲਾ ਚ ਸਰਚ ਅਭਿਆਨ ਚ ਲਾਇਆ ਗਿਆ ਜਿੱਥੇ ਕੀ ਬਟਾਲਾ ਪੁਲਿਸ ਵੱਲੋਂ ਪੂਰੇ ਮਹੱਲਿਆ ਦੀ ਚੈਕਿੰਗ ਕੀਤੀ ਗਈ ਹੈ ਕੱਲ ਕੱਲੇ ਕੋਨੇ ਚੈਕਿੰਗ ਕੀਤੀ ਗਈ ਹੈ ਤਾਂ ਨਸ਼ਾ ਨੂੰ ਲੈ ਕੇ ਪੰਜਾਬ ਪੁਲਿਸ ਸਖਤ ਦਿਵਚਨਵ ਦੱਸਿਆ ਗਿਆ ਕਿ ਨਸ਼ਾ ਨੂੰ ਲੈ ਕੇ ਕਿਸੇ ਤਰੀਕੇ ਦੇ ਟਿੱਲ ਜਿਹੜੇ ਇਲਾਕੇ ਦੇ ਵਿੱਚ ਨਹੀਂ ਵਰਤਣ ਕੀ ਜਾਵੇ ਕਿ ਮਾੜੇ ਅੰਸਰਾਂ ਨੂੰ ਸਿੱਧੀ ਚੇਤਾਵਨੀ ਐਸਐਸਪੀ ਬਟਾਲਾ ਵੱਲੋਂ ਦਿੱਤੀ ਗਈ ਹੈ ਤੁਸੀਂ ਵੀ ਸੁਣੋ ਪੂਰੀ ਖਬਰ ਅਸੀਂ ਆਪਰੇਸ਼ਨ ঈਗਲ ਦੇ ਤਹਿਤ ਜਿਹੜਾ ਸਾਡਾ ਸਪੈਸ਼ਲਾਈਜ਼ਡ ਸਰਚ ਆਪਰੇਸ਼ਨ ਹੁੰਦਾ ਹੈ ਉਹ ਅਸੀਂ ਕੀਤਾ ਜਿਹੜੇ ਵੀ ਨਸ਼ੇ ਦੇ ਅੱਡੇ ਬਣੇ ਹੋਏ ਸੀ ਜਾਂ ਫਿਰ ਜਿਹੜੇ ਕੋਈ ਇਸ ਤਰ੍ਹਾਂ ਦੇ ਇਲਾਕੇ ਸੀਗੇ ਜਿੱਥੇ ਸ਼ਿਕਾਇਤਾਂ ਆਤੀ ਆ ਰਹੀ ਸੀ ਨਸ਼ੇ ਕੇ ਉਤੇ ਨਸ਼ੇ ਵਿਕਣ ਦੀ ਸ਼ਿਕਾਇਤ ਹੈ ਜਾਂ ਫਿਰ ਉਸੇ ਕੰਜ਼ਮਪਸ਼ਨ ਦੀ ਸ਼ਿਕਾਇਤ ਹੈ ਅਸੀਂ ਇਸ ਤਰ੍ਹਾਂ ਦੇ ਏਰੀਆ ਦੇ ਵਿੱਚ ਕੋਆਰਡੀਨੇਟਡ ਸਰਚ ਆਪਰੇਸ਼ਨ ਕੀਤਾ ਸੀ ਉਸੇ ਹੀ ਲੜੀ ਦੇ ਵਿੱਚ ਅੱਜ ਇਸਲਾਮਾਬਾਦ ਮੌਲਾ ਜੇਰਾ ਸਿਟੀ ਦਾ ਏਰੀਆ ਉੱਥੇ ਵੀ ਅਸੀਂ ਆਏ ਸੀ ਬਟ ਇੱਥੇ ਇੱਕ ਚੰਗੀ ਗੱਲ ਸਾਨੂੰ ਇਹ ਦਿਖਣ ਨੂੰ ਮਿਲੀ ਹੈ ਕਿ ਇੱਥੇ ਦੇ ਕਿਉਂਕਿ ਰੈਗੂਲਰ ਸਾਡੀ ਰੇਡ ਹੁੰਦੀ ਹੈ ਰੈਗੂਲਰ ਚੈਕਿੰਗਸ ਹੁੰਦੀ ਹੈ ਸੋ ਲੋਕ ਵੀ ਕਾਫੀ ਅਵੇਅਰ ਹੈ ਸਾਡੇ ਵਿਡੀਸੀ ਦੇ ਮੈਂਬਰ ਜਿਹੜੇ ਸੀਗੇ ਉਹ ਵੀ ਨਾਲ ਆਏ ਸੀ ਉਹਨਾਂ ਨੇ ਮੈਨੂੰ ਬਰੀਫ ਵੀ ਕੀਤਾ ਕਿ ਅਸੀਂ ਸਰ ਹੁਣ ਅੱਗੇ ਹੋ ਕੇ ਪੁਲਿਸ ਦਾ ਸਾਥ ਵੀ ਦੇ ਰਹੇ ਹਾਂ ਤੇ ਅਸੀਂ ਫਲੈਕਸ ਬੋਰਡ ਵਗੈਰਾ ਲਾਵਾਂਗੇ ਜਿਹੜੇ ਫੈਮਿਲੀਜ਼ ਹੈਗੇ ਕੁਝ ਹੀ ਹੈ ਜੋ ਕਿ ਇਨਵੋਲਵ ਰਹਿੰਦੇ ਆ ਜਾਂ ਆਫਰ ਨਾਨ ਜਿਹੜੇ ਹੈ ਕਈ ਵਾਰੀ ਇਹਦੇ ਵਿੱਚ ਕੰਮ ਕਰਦੇ ਆ ਸੋ ਉਹ ਫੈਮਿਲੀਜ਼ ਨੂੰ ਵੀ ਪਹਿਲਾਂ ਤੋਂ ਇਹ ਆਪ ਅਵੇਅਰ ਕਰ ਰਹੇ ਆ ਕਿ ਭਈ ਆਪਣੇ ਬੱਚੇ ਹੁਣ ਛੋਟੇ ਹੈਗੇ ਉਹਨਾਂ ਤੇ ਮਾੜੀ ਸੰਗਤ ਦਾ ਅਸਰ ਪਊਗਾ ਤਾਂ ਉਹ ਸੈਕੰਡ ਜਨਰੇਸ਼ਨ ਮਗ ਇਸ ਚੀਜ਼ ਦਾ ਚੰਗਾ ਅਸਰ ਵੀ ਹੋਇਆ ਹੈ ਲੋਕਾਂ ਤੇ ਤੇ ਨਾਲ ਹੀ ਉਹਨਾਂ ਨੂੰ ਅਸੀਂ ਇਹ ਵੀ ਦੱਸਿਆ ਕਿ ਜਿਹੜੇ ਨਹੀਂ ਮੰਨਦੇ ਗੱਲ ਜਾਂ ਜਿਹੜੇ ਫਿਰ ਵੀ ਇਹ ਦੇ ਵਿੱਚ ਲੱਗੇ ਪਏ ਹਨ ਤਾਂ ਫਿਰ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਉਹ ਵੀ ਜਾਰੀ ਰੱਖਾਂਗੇ ਇੱਕ ਚੀਜ਼ ਇਹ ਵੀ ਹੈ ਕਿ ਹੁਣ ਅਸੀਂ ਪ੍ਰਾਪਰਟੀ ਫੋਰਚੇਡ ਦੇ ਪਾਸੇ ਵੀ ਲੱਗੇ ਆ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਸਮੱਗਲਰਸ ਹੈ ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਰਜਿਸਟਰਡ ਹੈ ਉਹਨਾਂ ਨੇ ਕਈ ਵਾਰ ਸ਼ਹਿਰ ਦੇ ਵਿੱਚ ਵੀ ਬਣਾਈ ਹੁੰਦੀ ਹੈ ਕਈ ਵਾਰ ਬਾਹਰ ਵੀ ਪ੍ਰਾਪਰਟੀ ਬਣਾਈ ਹੁੰਦੀ ਹੈ ਤੋ ਸਾਡਾ ਇੰਟਰ ਜਿਹੜਾ ਰੇਂਜ ਦਾ ਕੋਆਰਡੀਨੇਸ਼ਨ ਉਹ ਵੀ ਕਾਫੀ ਚੰਗਾ ਸੀ ਬਾਹਰ ਦੇ ਜਿਹੜੇ ਡਿਸਟ੍ਰਿਕਟਸ ਦਾ ਜਿੱਥੇ ਵੀ ਇਹਨਾਂ ਦੇ ਰਿਸ਼ਤੇਦਾਰ ਹਨ ਉੱਥੇ ਇਹਨਾਂ ਨੇ ਆਪਣੇ ਪੈਸੇ ਇਨਵੈਸਟ ਕੀਤੇ ਉਹ ਸਾਰੇ ਆਈਡੈਂਟੀਫਾਈ ਕਰਦੇ ਆ ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਐਸਟੈਬਲਿਸ਼ ਕੀਤੀ ਹੋਈ ਹੈ ਜੋ ਕਿ ਸਪੈਸ਼ਲਾਈਜ਼ ਇਸੀ ਚੀਜ਼ ਦੇ ਵਿੱਚ ਹੈ ਕਿ ਐਨਡੀਪੀਐਸ ਦੇ ਕੇਸ ਦੇ ਜਿਹੜੇ ਸਮਗਲਰਸ ਉਹਨਾਂ ਦੀ ਪ੍ਰੋਪਰਟੀਆਂ ਕਿੱਥੇ ਕਿੱਥੇ ਹਨ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਸ ਦੀ ਰਿਪੋਰਟ ਪੇਸ਼ ਕਰਾ ਗਏ ਬਿਲਕੁਲ ਇਹ ਇੱਕਦਮ ਪੋਜ਼ਿਟਿਵ ਡਵੈਲਪਮੈਂਟ ਹੈ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਇੱਥੇ ਕਿਉਂ ਅਸੀਂ ਪਹਿਲਾਂ ਵੀ ਰੇਡ ਕਰਦੇ ਰਹੇ ਕਈ ਵਾਰ ਕੀ ਹੁੰਦਾ ਹੈ ਕਿ ਹੈਬਿਚੁਅਲ ਹੋ ਜਾਂਦੀ ਹੈ ਜੀ ਕਿ ਨਹੀਂ ਜੀ ਇੱਥੇ اسلامਾਬਾਦ ਮੁਹੱਲਾ ਜਾਂ ਫਲਾਨਾ ਮੁਹੱਲਾ ਜੋ ਹੈ ਉਹ ਡਰਗ ਦਾ ਹੌਟਸਪੌਟ ਬਣਿਆ ਹੈ ਉੱਥੇ ਜਾ ਕੇ ਅਸੀਂ ਰੇਡ ਕਰੀਏ ਉਹ ਰੂਟੀਨ ਐਕਸਰਸਾਈਜ਼ ਬਣ ਜਾਂਦੀ ਹੈ ਬਟ ਇਹ ਨਵੀਂ ਚੀਜ਼ ਹੈ ਕਿ ਹੁਣ ਲੋਕਾਂ ਨੇ ਪੁਲਿਸ ਦਾ ਸਾਥ ਵੀ ਦੇਣਾ ਸ਼ੁਰੂ ਕੀਤਾ ਹੈ ਤੋਂ ਨਰਜਸ ਕੇ ਰੂਟੀਨ ਐਕਸਰਸਾਈਜ਼ ਮੰਨੀ ਮੰਨੀ ਜਾ ਰਹੀ ਹੈ ਬਟ ਉਹ ਆਪ ਜਾਗਰੂਕ ਹੈ ਕਿ ਅਸੀਂ ਜਿਹੜੇ ਵੀ ਕੋਈ ਮਾੜੇ ਮੋਟੇ ਰਹਿ ਵੀ ਗਏ ਕਿਉਂਕਿ ਹਾਰਡਲੀ ਇੱਕ ਦੋ ਫੈਮਿਲੀਜ਼ ਹੁੰਦੀਆਂ ਜਿਨ੍ਹਾਂ ਦੇ ਕਰਕੇ ਪੂਰਾ ਏਰੀਆ ਜਿਹੜਾ ਹੈ ਉਹ ਬਦਨਾਮ ਹੋ ਜਾਂਦਾ ਤੋਂ ਉਹਨਾਂ ਨੇ ਇਹੀ ਹੁਣ ਨਿਸ਼ਾ ਕੀਤਾ ਹੈ ਕਿ ਭਈ ਇਹ ਜਿਹੜੇ ਇੱਕ ਦੋ ਫੈਮਿਲੀ ਮੈਂਬਰਸ ਇਹਨਾਂ ਨੂੰ ਵੀ ਆਪਾਂ ਦੂਰ ਕਰੀਏ ਚਾਹੇ ਉਹਨੂੰ ਮੋਟੀਵੇਟ ਕਰਕੇ ਕਰ ਸਕਦੇ ਆ ਉਹਨਾਂ ਨੂੰ ਇੱਕ ਚੰਗੀ ਰਾਹ ਦਿਖਾ ਕੇ ਕੀਤਾ ਜਾ ਸਕਦਾ ਹੈ ਜਾਂ ਅਗਰ ਉਹ ਹਾਰਡ ਕੋਰਸ ਮਗਲਰਸ ਹੈ ਜਾਂ ਕੋਈ ਕ੍ਰਿਮੀਨਲ ਐਲੀਮ ਉਹ ਥਰੋ ਪੁਲਿਸ ਇਨਫੋਰਮੇਸ਼ਨ ਸ਼ੇਅਰ ਕਰਕੇ ਉਹਨਾਂ ਤੇ ਟਰੈਪ ਲਾ ਕੇ ਆਪਾਂ ਨਾਕਾ ਲਾ ਕੇ ਉਹਨੂੰ ਫੜ ਕੇ ਵੀ ਅੰਦਰ ਲਗਾਤਾਰ ਜਾਰੀ ਹੈ ਹੁਣ ਮੈਂ ਸਿਟੋ ਸਾਹਿਬ ਨੂੰ ਵੀ ਕਿਹਾ ਹੈ ਕਿ ਮਾਈਕਰੋ ਲੈਵਲ ਤੇ ਪਿੰਡ ਲੈਵਲ ਤੇ ਤੋਂ ਆਪਾਂ ਕਰ ਹੀ ਰਹੇ ਹਾਂ ਉਹ ਗਲੀਆਂ ਦੇ ਵਿੱਚ ਵੀ ਜਾ ਜਾ ਕੇ ਜਾਗਰੂਕਤਾ ਜਿਹੜੇ ਆਪਾਂ ਮਾਰਚ ਕਰਦੇ ਆ ਜਾਂ ਸੈਮੀਨਾਰ ਕਰਦੇ ਆ ਉਹ ਕਰਿਆ ਕਰਨ ਤਾਂ ਕਿ ਇਹ ਡੇਲੀ ਬੇਸਿਸ ਤੇ ਅਦਰਵਾਈਜ਼ ਬੜਾ ਫੰਕਸ਼ਨ ਕਰਨਾ ਜਾਂ ਕੋਈ ਡਿਸਟ੍ਰਿਕਟ ਲੈਵਲ ਦਾ ਪ੍ਰੋਗਰਾਮ ਕਾਫੀ ਟੇਰ ਬਾਦ ਹੁੰਦਾ ਹੈ ਕਿਆ 15 20 ਦਿਨ ਲੱਗ ਜਾਂਦੇ ਆ। ਤੋਂ ਹੁਣ ਆਲਮੋਸਟ ਸੈਕੰਡ ਡੇ ਜਿਹੜਾ ਹੈ ਬਿਲਕੁਲ ਹੋ ਸਕਦਾ ਹੈ। ਉਹਨਾਂ ਨੂੰ ਰੇਡ ਕਰਨ ਦੀ ਵੇਟ ਕਰਨ ਦੀ ਲੋੜ ਹੀ ਨਹੀਂ ਆ। ਅਸੀਂ ਦਫ਼ਤਰ ਦੇ ਵਿੱਚ ਹੁੰਦੇ ਆ ਉਹ ਉੱਥੇ ਸਾਨੂੰ ਮਿਲ ਸਕਦੇ ਆ। ਸਾਡਾ ਟਾਇਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਪੂਰਾ ਹੈਗਾ ਔਰ ਡਿਸਟ੍ਰਿਕਟ ਰੈਡ ਕਰਾਸ ਜਿਹੜੀ ਹੈ ਉਹ ਵੀ ਸਾਡੇ ਨਾਲ ਹੀ ਆ। ਸੋ ਜਿਹੜੇ ਵੀ ਬੰਦੇ ਆਪਣੇ ਆਪ ਨੂੰ ਡੀ ਐਡਿਕਟ ਕਰਨਾ ਚਾਹੁੰਦੇ ਆ, ਕੋਈ ਕਾਉਂਸਲਿੰਗ ਚਾਹੁੰਦਾ ਹੈ, ਕੋਈ ਸਾਈਕੋਲੋਜੀਕਲੀ ਡਿਪਰੈਸ਼ਨ ਦੇ ਵਿੱਚ ਵੀ ਹੁੰਦੇ ਆ। ਸੋ ਇਸ ਤਰ੍ਹਾਂ ਦੇ ਬੰਦੇ ਸਾਨੂੰ ਮਿਲ ਸਕਦੇ ਆ। ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ। ਕੋਈ ਇਦਾਂ ਨਹੀਂ ਹੈ ਕਿ ਕਿਸੇ ਦੇ ਖਿਲਾਫ ਅਸੀਂ ਲੀਗਲ ਐਕਸ਼ਨ ਲੈ ਕੇ ਮਤਲਬ ਉਹਨੂੰ ਹੋਰ ਫਰਦਰ ਡਿਪਰੈਸ਼ਨ ਦੇ ਵਿੱਚ ਪਾਉਣਾ ਚਾਹੁੰਦੇ ਆ ਉਹ ਸਾਡਾ ਇੰਟੈਂਸ਼ਨ ਨਹੀਂ ਹੈ ਜੋ ਨਸ਼ਾ ਛੱਡਣਾ ਚਾਹੁੰਦੇ ਹਨ ਜੇ ਨਾਲ ਦੇ ਵਿੱਚ ਕੋਈ ਕੋਈ ਵੀ ਹੋਰ ਪ੍ਰੋਬਲਮ ਹੈ ਕੋਈ ਮੈਡੀਕਲ ਇਸ਼ੂ ਹੈ ਤਾਂ ਅਸੀਂ ਉਹਦਾ ਇਲਾਜ ਵੀ ਕਰਾ ਸਕਦੇ ਹਾਂ ਕੋਈ ਪ੍ਰੋਬਲਮ ਜਿਹੜੀ ਹੈ ਉਹ ਕ੍ਰਿਮੀਨਲ ਟੈਂਡੈਂਸੀ ਜਿਹੜੀ ਹੈ ਨਾ ਇਹ ਇੱਕ ਸੰਗਤ ਤੋਂ ਵੀ ਆਉਂਦੀ ਹੈ ਕੋਈ ਇਦਾਂ ਨਹੀਂ ਹੈ ਕਿ ਆਪਾਂ ਕਹਿੰਦੇ ਹਾਂ ਕਿ ਭਈ ਚੰਗੀ ਸੰਗਤ ਦੇ ਵਿੱਚ ਰਹੋਗੇ ਚੰਗਾ ਅਸਰ ਆਏਗਾ ਉਹ ਇੱਥੇ ਜਿਹੜੀ ਇਹਦੀ ਲੋਕੇਲਿਟੀ ਬਣੀ ਹੋਈ ਸੀ ਜਾਂ ਸਟਿਗਮਾ ਲਗਾਤਾ ਸੀ ਟੈਗ ਲਗਾਤਾ ਸੀ ਬਦਨਾਮੀ ਕਰਤੀ ਸੀ ਕਿ ਇਸ ਮੋਹੱਲੇ ਦੇ ਵਿੱਚ ਨਸ਼ਾ ਆਏਗਾ ਜੀ ਹੁਣ ਲੋਕ ਸਾਡੇ ਨਾਲ ਜੁੜ ਰਹੇ ਨੇ ਤਾਂ ਅਸੀਂ ਉਸ ਸਟਿਗਮਾ ਨੂੰ ਦੂਰ ਕਰ ਰਹੇ ਹਾਂ ਉਹਦਾ ਕਾਰਨ ਕਿ ਉਹ ਆਈਡੈਂਟੀਫਾਈ ਕਰ ਰਹੇ ਨੇ ਤੇ ਜਿਹੜੇ ਵੀ ਲੋਕ ਫੈਮਿਲੀ ਇਸ ਕਾਰੋਬਾਰ ਦੇ ਵਿੱਚ ਹੈਗੀ ਉਹਨੂੰ ਉਸ ਤੋਂ ਦੂਰ ਕਰ ਰਹੇ ਹਾਂ ਜਦੋਂ ਵੀ ਜਦੋਂ ਅਸੀਂ ਇਹ ਚੀਜ਼ ਕਰ ਦਿੰਦੇ ਹਾਂ ਉਹ ਆਟੋਮੈਟਿਕਲੀ ਸਾਰੇ ਪੋਜ਼ਿਟਿਵ ਹੋ ਜਾਂਦੇ ਨੇ ਉਹ ਅੱਗੇ ਆ ਕੇ ਪੁਲਿਸ ਵੀ ਹੈਲਪ ਕਰਦੇ ਨੇ ਤੇ ਨਾਲ ਚੰਗਾ ਆਪਣੀ ਲਾਈਫ ਵੀ ਚੰਗੀ ਹੁਣ ਮੇਰਾ ਇਹੀ ਮੈਸੇਜ ਹੈ ਕਿ ਆਪਣੀ ਇੰਡੀਪੈਂਡੈਂਸ ਦੇ ਜਿਹੜਾ ਹੈ ਹਨਾ ਸਵਤੰਤਰਤਾ ਦਿਵਸ ਅਸੀਂ ਮਨਾਉਂਦੇ ਆਂ ਤੋ ਸਤੰਤਰਤਾ ਸਾਨੂੰ ਕਾਫੀ ਪਰੇਸ਼ਰਮ ਕਰਕੇ ਮਿਲੀ ਹੈ ਉਹ ਸਤੰਤਰਤਾ ਇਦਾਂ ਹੀ ਨਹੀਂ ਮਿਲ ਗਈ ਅੰਗਰੇਜ਼ ਆਪਣੇ ਆਪ ਛੱਡ ਕੇ ਜਿਹੜਾ ਉਹ ਦੇਸ਼ ਚਲੇ ਗਏ ਉਹ ਅਸੀਂ ਸਟਰਗਲ ਕੀਤਾ ਸੀ ਔਰ ਉਹ ਸਟਰਗਲ ਦੀ ਲੜਾਈ ਕਾਫੀ ਲੰਬੀ ਸੀਗੀ ਇਹ ਨਸ਼ਾ ਜਿਹੜਾ ਹੈ ਨਾ ਉਹ ਇੱਕ ਤਰ੍ਹਾਂ ਦੀ ਗੁਲਾਮੀ ਹੈ ਮਾਨਸਿਕ ਗੁਲਾਮੀ ਹੈ ਤੋ ਇਹਨੂੰ ਛੱਡਣਾ ਅਗਰ ਹੈ ਤੋ ਸਟਰਗਲ ਕਰਨਾ ਪੈਣਾ ਹੈ ਤਾਨੂੰ ਪੋਜ਼ਿਟਿਵ ਵਿਚਾਰਧਾਰਾ ਲਾਣੀ ਪੈਣੀ ਹੈ ਆਪਣੇ ਅੰਦਰ ਚੇਂਜ ਲਾਣਾ ਪੈਣਾ ਆਪਣੀ ਹੈਬਿਟਸ ਦਾ ਚੇਂਜ ਲਾਣਾ ਪੈਣਾ ਹੈ ਤੋ ਜਿਹੜੇ 네ਗੇਟਿਵ ਹੈਬਿਟਸ ਆਪਣੀ ਹੈਗੀ ਕਿ ਕੋਈ ਚਾਹੇ ਸ਼ਰਾਬ ਦਾ ਨਸ਼ਾ ਕਰ ਰਿਹਾ ਚਾਹੇ ਕੋਈ ਡਰੱਗਸ ਦਾ ਨਸ਼ਾ ਕਰਦਾ ਉਹਨੂੰ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਲੜਾਈ ਸ਼ੁਰੂ ਕਰਤੀਏ ਉਹ ਛੱਡੇ ਆਪਣੀ ਚੰਗੀ ਹੈਬਿਟਸ ਲਾਇਤੇ ਆਪਣੀ ਸੰਗਤ ਨੂੰ ਚੰਗੀ ਕਰੇ ਔਰ ਐਫਰਟ ਕਰੇ ਬਿਨਾ ਮਿਹਨਤ ਦੇ ਕੁਝ ਨਹੀਂ ਮਿਲਣਾ ਐਂਡ ਸੈਕੰਡਲੀ ਇਹ ਆਪਣੇ ਨੈਸ਼ਨਲ ਸਿਕਿਉਰਿਟੀ ਤੋਂ ਵੀ ਰਿਲੇਟਡ ਹੈ ਕਿਉਂਕਿ ਜਿਹੜਾ ਨਸ਼ਾ ਆ ਰਿਹਾ ਉਹ ਇਦਾਂ ਹੀ ਨਹੀਂ ਆ ਰਿਹਾ ਹੈਗਾ ਕਿ ਕੋਈ ਕਿਸੇ ਨੂੰ ਫਰੀ ਦੇ ਵਿੱਚ ਵੰਡਿਆ ਜਾ ਰਿਹਾ ਉਹ ਪੈਸੇ ਇਕਨੋਮਿਕ ਐਕਟੀਵਿਟੀ ਹੈਗੀ ਔਰ ਇਹ ਆਪਣੇ ਦੁਸ਼ਮਣ ਦੇਸ਼ ਦੇ ਤੋਂ ਇਹ ਚੀਜ਼ ਜਿਹੜੀ ਹੈ thro drones smuggling ਜਾਂ ਹੋਰ ਜਿਹੜੇ ਮੀਨਸ ਉਹਦੇ ਥਰੂ ਲਾਈ ਜਾ ਰਹੀ ਹੈ। ਤੋਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੀ ਕਿ ਜਦੋਂ ਕੋਈ ਨਸ਼ਾ ਕੰਜ਼ਿਊਮ ਕਰ ਰਿਹਾ ਉਹ ਇੱਕ ਪਾਸੇ ਆਪਣੀ ਨੈਸ਼ਨਲ ਸਿਕਿਉਰਿਟੀ ਨੂੰ ਵੀ ਪਾਮਪਰਮਾਈਜ਼ ਕਰ ਰਿਹਾ ਉਹ ਉਹਨਾਂ ਦੇ मंसूਬੇ ਨੂੰ ਕਾਮਯਾਬ ਕਰ ਰਿਹਾ। ਸੋ ਆਪਾਂ 15 ਅਗਸਤ ਦੇ ਵਿੱਚ ਇੱਕ ਪੋਜ਼ਿਟਿਵ ਨਿਰਣੈ ਲਈ ਹੈ, ਸਪਰੰਟ ਲਈ ਹੈ ਕਿ ਆਪਾਂ ਚੰਗੇ ਇਨਸਾਨ ਬੰਨਾ ਹੈ ਤੇ ਨਸ਼ੇ ਤੋਂ ਦੂਰ ਰਹਿਣਾ ਹੈ, ਇਸ ਗੁਲਾਮੀ ਨੂੰ ਛੱਡਣਾ ਹੈ। ਉਹ ਉਹਨਾਂ ਨੂੰ ਆਪ ਹੀ ਬੜਾ ਚੰਗਾ ਲੱਗਣਾ ਇਸ ਨੂੰ ਦੇਖ ਕੇ। ਜਦੋਂ ਡੀ ਐਡਿਕਟ ਹੋ ਜਾਂਦੇ ਆ ਉਹਨਾਂ ਦੀ ਸਟੋਰੀਜ਼ ਬੜੀ ਮੋਟੀਵੇਸ਼ਨਲ ਹੁੰਦੀ ਹੈ। ਉਹ ਬਾਕੀਆਂ ਦੇ ਲਈ